ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਅਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੈਲਗਰੀ ਦੇ ਵਿੱਚ ਇੱਕ ਇਤਿਹਾਸਕ ਮਹੱਤਵਪੂਰਨ ਸਮਝੌਤਾ ਜਾਣੀ ਕਿ ਐਮਓਯੂ ਸਾਈਨ ਕੀਤਾ। ਇਹ ਸਮਝੌਤਾ ਇੱਕ ਨਵੀਂ ਵੈਸਟ ਕੋਸਟ ਆਇਲ pipeline ਲਈ ਰਾਹ ਤੈਅ ਕਰਦਾ, ਜੋ ਕੈਨੇਡਾ ਦੇ ਊਰਜਾ ਖੇਤਰ ਦੇ ਲਈ ਸਭ ਤੋਂ ਵੱਡੇ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਮੰਨਿਆ ਜਾ ਰਿਹਾ। ਇਹ ਐਮਓਯੂ ਕਾਰਬਨ ਕੀਮਤ, ਸਾਫ਼ ਊਰਜਾ ਨਿਯਮਾਂ ਜਾਂ ਫਿਰ ਸੂਬਾਈ ਸੰਘੀ ਸਹਿਯੋਗ ਦੇ ਵਿੱਚ ਵੱਡੀਆਂ ਨੀਤੀਗਤ ਤਬਦੀਲੀਆਂ ਦੇ ਲਈ ਇੱਕ ਰੂਪਰੇਖਾ ਦਿੰਦਾ। ਓਟਾਵਾ ਨੇ ਸੰਕੇਤ ਦਿੱਤਾ ਕਿ ਵੈਸਟ ਕੋਸਟ ਤੇ ਮੌਜੂਦਾ ਟੈਂਕਰ ਬੈਨ ਜਿਹੜਾ ਯਾਨੀ ਕਿ ਨੂੰ ਐਡਜਸਟ ਕੀਤਾ ਜਾ ਸਕਦਾ, ਪਰ ਕੇਵਲ ਉਸ ਸੂਰਤ ਦੇ ਵਿੱਚ ਜੇ pipeline ਨੂੰ ਬਿਲਡਿੰਗ ਕੈਨੇਡਾ ਐਕਟ ਤਹਿਤ ਰਾਸ਼ਟਰੀ ਹਿੱਤ ਦਾ ਪ੍ਰੋਜੈਕਟ ਘੋਸ਼ਿਤ ਕੀਤਾ ਗਿਆ। ਐਮਓਯੂ ਇਹ ਵੀ ਲਾਜ਼ਮੀ ਕਰਦਾ ਹੈ ਕਿ ਨਵੇਂ pipeline ਪ੍ਰੋਜੈਕਟ ਦੇ ਵਿੱਚ ਫਸਟ ਨੇਸ਼ਨਜ਼ ਦੀ ਸਹਿ ਮਾਲਕੀ ਅਤੇ ਉਹਨਾਂ ਦਾ ਨਾਲ ਆਰਥਿਕ ਲਾਭਾਂ ਦੀ ਸਾਂਝ ਵੀ ਸ਼ਾਮਲ ਹੋਵੇ। ਸਮਝੌਤੇ ਦੇ ਤਹਿਤ ਅਲਬਰਟਾ ਨੇ ਇੱਕ ਅਪ੍ਰੈਲ ਤੋਂ ਲੈ ਕੇ ਜਿਹੜਾ ਇੱਕ ਸੌ ਤੀਹ ਡਾਲਰ ਪ੍ਰਤੀ ਟਨ ਦੀ ਨਵੀਂ ਉਦਯੋਗਿਕ ਕਾਰਬਨ ਕੀਮਤ ਲਾਗੂ ਕਰਨ ਲਈ ਮਨਜ਼ੂਰੀ ਵੀ ਦੇ ਦਿੱਤੀ ਆ। ਇਹ ਦਰ ਸੰਘੀ ਕਾਰਬਨ ਬੈਂਚਮਾਰਕ ਤੋਂ ਜਿਹੜੀ ਉੱਚੀ ਹੋਵੇਗੀ, ਇੱਕ ਵੱਡਾ ਨੀਤੀਗਤ ਬਦਲਾਅ। ਇਸ ਦੇ ਬਦਲੇ ਸੰਘੀ ਸਰਕਾਰ ਨੇ ਅਲਬਰਟਾ ਦੇ ਵਿੱਚ ਸਾਫ਼ ਬਿਜਲੀ ਨਿਯਮਾਂ ਜਾਣੀ ਕਿ ਕਲੀਨ ਇਲੈਕਟ੍ਰਿਸਿਟੀ ਰੈਗੂਲੇਸ਼ਨਸ ਨੂੰ ਅਸਥਾਈ ਤੌਰ ਤੇ ਮੁਅੱਤਲ ਕਰਨ ਤੇ ਸਹਿਮਤੀ ਵੀ ਦੇ ਦਿੱਤੀ ਹੈ, ਜਦੋਂ ਤੱਕ ਦੋਵੇਂ ਧਿਰਾਂ ਦੇ ਵਿੱਚ ਇੱਕ ਨਵਾਂ ਕਾਰਬਨ ਪ੍ਰਾਈਜ਼ਿੰਗ ਮਾਡਲ ਤਿਆਰ ਨਹੀਂ ਕਰ ਲੈਂਦੇ। ਇਹ pipeline ਪ੍ਰੋਜੈਕਟ ਮਸ਼ਹੂਰ Pathways Alliance carbon capture and storage ਯੋਜਨਾ ਦੇ ਨਾਲ ਸਿੱਧਾ ਜੁੜਿਆ ਹੋਇਆ। ਸੰਘੀ ਅਤੇ ਸੂਬਾਈ ਸਰਕਾਰਾਂ ਦੋਵਾਂ ਦਾ ਇਹ ਕਹਿਣਾ ਹੈ ਕਿ ਦੋਵੇਂ ਪ੍ਰੋਜੈਕਟ ਇੱਕ ਦੂਜੇ ਦੇ ਸੰਪਰਕ ਦੇ ਇੱਕ ਦੂਜੇ ਦੇ ਪੂਰਕ ਨੇ, ਇਹਨਾਂ ਨੂੰ ਇਕੱਠੇ ਅੱਗੇ ਵਧਾਇਆ ਜਾ ਸਕਦਾ ਹੈ, ਵਧਾਇਆ ਜਾਣਾ ਚਾਹੀਦਾ ਹੈ। ਕਾਰਨੀ ਨੇ ਇਸ ਨੂੰ ਦੇਸ਼ ਦੀ ਉਦਯੋਗਿਕ ਢਾਂਚੇਬੰਦੀ ਲਈ ਇੱਕ ਇਤਿਹਾਸਕ ਕਦਮ, ਨਵੀਂ ਉਦਯੋਗਿਕ ਵਿਕਾਸ ਲਹਿਰ ਦੀ ਸ਼ੁਰੂਆਤ ਵੀ ਕਿਹਾ। ਪ੍ਰਧਾਨ ਮੰਤਰੀ Mark Carney ਨੇ ਮੰਨਿਆ ਕਿ ਪ੍ਰੋਜੈਕਟ ਦੇ ਅੱਗੇ ਵਧਣ ਲਈ ਬ੍ਰਿਟਿਸ਼ ਕੋਲੰਬੀਆ ਪ੍ਰਾਂਤ ਅਤੇ ਬੀਸੀ ਫਸਟ ਨੇਸ਼ਨ ਦਾ ਸਮਰਥਨ ਲਾਜ਼ਮੀ ਹੈ। ਬੀਸੀ ਫਸਟ ਨੇਸ਼ਨ ਦੇ ਇੱਕ ਵੱਡੇ ਗੱਠਜੋੜ ਨੇ ਬੁੱਧਵਾਰ ਨੂੰ ਕਿਹਾ ਕਿ ਪੈਸੀਫਿਕ ਕੋਸਟ ਤੱਕ pipeline ਕਦੇ ਵੀ ਅੱਗੇ ਨਹੀਂ ਵਧੇਗੀ। ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ ਚੇਤਾਵਨੀ ਦਿੱਤੀ ਕਿ ਟੈਂਕਰ ਪਾਬੰਦੀ ਵਿੱਚ ਢਿੱਲ ਦੇਣ ਨਾਲ ਤੱਟੀ ਇਲਾਕੇ ਦੇ ਵਿੱਚ ਪਹਿਲਾਂ ਤੋਂ ਚੱਲ ਰਹੇ ਵੱਡੇ ਪ੍ਰੋਜੈਕਟਾਂ ਨੂੰ ਖਤਰਾ ਪੈ ਸਕਦਾ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਬੀਸੀ ਜਾਂ ਫਿਰ ਫਸਟ ਨੇਸ਼ਨ ਦੇ ਵੱਲੋਂ ਪ੍ਰੋਜੈਕਟ ਨੂੰ ਰੋਕਣ ਦੇ ਵੀਟੋ ਦਾਅਵੇ ਨੂੰ ਖਾਰਜ ਕਰ ਦਿੱਤਾ। ਉਹਨਾਂ ਕਿਹਾ ਕਿ ਐਮਓਯੂ ਬੀਸੀ ਨੂੰ ਕੋਈ ਵੀ ਵੀਟੋ ਪਾਵਰ ਨਹੀਂ ਦਿੰਦਾ, ਪਰ ਪੂਰੀ ਸਲਾਹ ਮਸ਼ਵਰੇ ਦੀ ਸ਼ਰਤ ਲਾਜ਼ਮੀ ਹੈ। ਪ੍ਰੀਮੀਅਰ ਸਮਿਥ ਨੇ ਫਸਟ ਨੇਸ਼ਨ ਦੀ ਇਕੁਇਟੀ ਓਨਰਸ਼ਿਪ ਰਾਹੀਂ ਸ਼ਮੂਲੀਅਤ ਨੂੰ ਪ੍ਰੋਜੈਕਟ ਦੀ ਪ੍ਰਾਥਮਿਕਤਾ ਦੱਸਿਆ। ਸਮਿਥ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਹਾਲੀਆ ਗੱਲਬਾਤ ਬੀਸੀ ਪ੍ਰੀਮੀਅਰ ਈਬੀ ਦੇ ਨਾਲ ਰਚਨਾਤਮਕ ਰਹੀ, ਅਸਹਿਮਤੀਆਂ ਦੇ ਬਾਵਜੂਦ ਸਹਿਯੋਗ ਦੀ ਸੰਭਾਵਨਾ ਹੈ। ਤੀਨ ਪੱਖੀ ਜਿਹੜੀ ਸੰਘੀ ਬੀਸੀ ਜਾਂ ਫਿਰ ਅਲਬਰਟਾ ਗੱਲਾਂ ਬਾਤਾਂ ਰਾਹੀਂ ਸਾਂਝੀ ਜ਼ਮੀਨ ਲੱਭਣ ਜਾਂ ਫਿਰ ਤੱਟੀ ਸੁਰੱਖਿਆ, ਟੈਂਕਰ ਨਿਯਮਾਂ ਜਾਂ ਫਿਰ ਫਸਟ ਨੇਸ਼ਨ ਕੰਸਲਟੇਸ਼ਨ ਜਾਂ ਫਿਰ ਕੇਂਦਰਿਤ ਹੋਣਗੀਆਂ। ਐਮਓਯੂ ਇਹ ਨਿਸ਼ਚਿਤ ਕਰਦਾ ਹੈ ਕਿ ਓਟਾਵਾ ਅਤੇ ਅਲਬਰਟਾ ਦੋਵੇਂ pipeline ਪ੍ਰਸਤਾਵ ਬਾਰੇ ਬ੍ਰਿਟਿਸ਼ ਕੋਲੰਬੀਆ ਨੂੰ ਪੂਰੇ ਤਰੀਕੇ ਨਾਲ ਸ਼ਾਮਲ ਹੋਣਗੇ। ਦੋਵੇਂ ਸਰਕਾਰਾਂ ਇਹ ਮੰਨ ਚੁੱਕੀਆਂ ਨੇ ਕਿ ਬੀਸੀ ਅਤੇ ਬੀਸੀ ਦੀਆਂ ਆਰਥਿਕ ਜ਼ਰੂਰਤਾਂ ਜਾਂ ਫਿਰ ਸਮੁੰਦਰੀ ਸੁਰੱਖਿਆਵਾਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੋਰ ਰਾਸ਼ਟਰੀ ਹਿੱਤਾਂ ਨੂੰ ਜਿਹੜਾ ਪ੍ਰੋਜੈਕਟਾਂ ਨੂੰ ਸਹਿਯੋਗ ਦਿੱਤਾ ਜਾਵੇਗਾ। ਯਾਨੀ ਕਿ ਇਤਿਹਾਸਕ ਫੈਸਲਾ ਇਸ ਵਕਤ ਕੈਨੇਡਾ ਦੇ ਇਤਿਹਾਸ ਦੇ ਵਿੱਚ ਲਿਆ ਜਾ ਰਿਹਾ, ਜਿਸ ਦੇ ਵਿੱਚ ਜਿਹੜਾ ਐਮਓਯੂ ਸਾਈਨ ਕੀਤਾ ਗਿਆ, ਇਹ ਇਤਿਹਾਸਕ ਫੈਸਲਾ, ਪਰ ਆਉਣ ਵਾਲੇ ਕੁਝ ਦਿਨ ਇਸ ਫੈਸਲੇ ਨੂੰ ਲੈ ਕੇ ਬਹੁਤ ਅਹਿਮ ਰਹਿਣਗੇ ਕਿ ਇਹ ਫੈਸਲਾ ਕਿੱਧਰ ਨੂੰ ਜਾਂਦਾ ਜਾਂ ਫਿਰ ਇਸ ਦੇ ਉੱਪਰ ਕਿਸ ਤਰੀਕੇ ਦੇ ਜਿਹੜੇ ਕੰਮ ਨੇ ਉਹ ਸ਼ੁਰੂ ਹੁੰਦੇ ਨੇ।